ਹੈਲੋ ਜੀ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ ਤੇ ਸਤਿ ਸ੍ਰੀ ਅਕਾਲ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ ਸਾਰੇ। ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ ਤੇ ਤਰੱਕੀਆਂ ਬਖਸ਼ੇ। ਤੇ ਇੱਥੇ ਹੈਗਾ ਜੀ ਹੁਣ ਸ਼ਾਮ ਦਾ ਟਾਈਮ ਤੇ ਅਸੀਂ ਮਾਤਾ ਦੇ ਦਰਬਾਰ ਤੇ ਚੱਲੇ ਮੱਥਾ ਟੇਕਣ। ਤੇ ਅਸੀਂ ਬਸ ਨਹਾ ਧੋ ਕੇ ਆਪਦਾ ਫਰੈਸ਼ ਹੋ ਕੇ ਹਨਾ, ਚਾਹ ਪਾਣੀ ਅਸੀਂ ਪੀ ਲਿਆ ਸੀ ਤੇ ਫਿਰ ਅਸੀਂ ਚੱਲੇ ਹਾਂ। ਮੈਂ ਕਿਹਾ ਚੱਲ ਵੀ ਆਪਾਂ ਨਾਲੇ ਆਰਤੀ 'ਚ ਸ਼ਾਮਲ ਹੋ ਜਾਂਗੇ ਤੇ ਨਾਲੇ ਆਪਾਂ ਮੱਥਾ ਟੇਕ ਲਾਂਗੇ। ਤੇ ਅਸੀਂ ਇੱਥੇ ਲੋਕ ਲਾਈ ਜਾਂਦੇ ਸੀ ਤੇ ਬਸ ਹਨਾ, ਤੇ ਮੈਂ ਕਿਹਾ ਚੱਲ ਆਪਾਂ ਜਾ ਆਉਂਦੇ ਹਾਂ। ਤੇ ਅਸੀਂ ਇੱਥੇ ਆ ਦੇਖੋ ਜੀ, ਅਸੀਂ ਬੱਸ ਸਟੈਂਡ ਦੇ ਕੋਲ ਹੀ ਰੂਮ ਲਿਆ ਸੀ ਤੇ ਮੈਂ ਕਿਹਾ ਚੱਲ ਇੱਥੇ ਬੱਸ ਚੜ੍ਹਨਾ ਵੀ ਸਹੀ ਰਹਿੰਦਾ ਤੇ ਵੀ ਟਾਈਮ ਨਾਲ ਬੰਦਾ ਤੁਰ ਪੈਂਦਾ। ਤੇ ਬਸ ਅਸੀਂ ਇੱਥੋਂ ਹਨਾ ਹੁਣ ਅਸੀਂ ਜਾਵਾਂਗੇ। ਤੇ ਪਹਿਲਾਂ ਅਸੀਂ ਜਾਣਾ ਸੀ ਆਪਦਾ ਪੈਸੇ ਦਾ ਅਰੇਂਜਮੈਂਟ ਕਰਨ, ਤੇ ਪਹਿਲਾਂ ਅਸੀਂ ਇੱਧਰ ਨੂੰ ਚਲੇ ਗਏ। ਮੈਂ ਨਾਲੇ ਇਹਦੇ ਡੈਡੀ ਨੂੰ ਕਿਹਾ ਵੀ, ਮੈਂ ਕਿਹਾ ਨਹੀਂ ਇੱਧਰ ਨਹੀਂ ਰਸਤਾ ਹੈਗਾ। ਤੇ ਫਿਰ ਵੀ ਜੀ ਹੁਣ ਕਾਫੀ ਟਾਈਮ ਪਹਿਲਾਂ ਗਏ ਸੀ ਅਸੀਂ ਮਾਤਾ ਦੇ, ਤੇ ਥੋੜ੍ਹਾ ਮੋਟਾ ਚੇਂਜ ਤਾਂ ਹੋ ਹੀ ਜਾਂਦਾ। ਤੇ ਫਿਰ ਅਸੀਂ ਨਹੀਂ, ਮੈਂ ਉਹ ਕਹਿੰਦੇ ਨਹੀਂ ਇੱਧਰ ਨਹੀਂ ਉੱਧਰ ਆ। ਦੇਖੋ ਜੀ, ਕਰ ਲਓ ਜੀ ਤੁਸੀਂ ਵੀ ਮਾਤਾ ਜੀ ਦੇ ਦਰਸ਼ਨ। ਤੇ ਉੱਪਰ ਸਕਰੀਨ 'ਤੇ ਚੱਲੀ ਜਾਂਦੀ ਹੈ ਸਿੱਧਾ ਲਾਈਵ। ਤੇ ਫਿਰ ਬਸ ਅਸੀਂ ਇੱਧਰ ਚਲੇ ਗਏ ਸੀ ਪਹਿਲਾਂ, ਤੇ ਮੈਂ ਕਿਹਾ ਵੀ ਨਹੀਂ ਇੱਧਰ ਨਹੀਂ ਹੈਗਾ ਰਸਤਾ, ਇੱਧਰ ਬੰਦ ਹੀ ਸੀ। ਤੇ ਫਿਰ ਅਸੀਂ ਮੁੜੇ, ਇਹਦੇ ਡੈਡੀ ਮੰਨੇ ਨਹੀਂ, ਕਹਿੰਦੇ ਨਹੀਂ ਵੀ ਇੱਧਰ ਹੀ ਹੈ। ਫਿਰ ਇੱਧਰ ਜਾ ਕੇ ਤੇ ਅਸੀਂ ਹੱਸਣ ਲੱਗ ਗਏ, ਮੈਂ ਕਿਹਾ ਨਹੀਂ ਵੀ ਇੱਧਰ ਨਹੀਂ ਹੈਗਾ। ਤੇ ਅਸੀਂ ਇੱਥੇ ਗਏ ਸੀ ਜੀ ਪੈਸੇ ਕਢਾਉਣ ATM ਦੇ ਵਿੱਚੋਂ, ਤੇ ਫਿਰ ਅਸੀਂ ਇੱਥੇ ਪੁੱਛ ਕੇ ਚਲੇ ਗਏ ਸੀ, ਉੱਪਰ ਬਣਿਆ ਹੋਇਆ ਸੀ ਤੇ ਦੂਸਰੇ ਉਹ 'ਤੇ ਫਲੋਰ 'ਤੇ ਸੀ। ਫਿਰ ਮੈਂ ਕਿਹਾ ਚਲੋ ਠੀਕ ਆ ਜੀ, ਕਢਾ ਲੈਂਦੇ। ਤੇ ਫਿਰ ਅਸੀਂ ਪੈਸੇ ਵਗੈਰਾ ਕਢਾ ਕੇ ਆਪਦੇ ਤੇ ਫਿਰ ਅਸੀਂ ਆ ਗਏ ਸੀ ਦਰਬਾਰ ਸਾਹਿਬ ਮਾਤਾ ਜੀ ਦੇ। ਤੇ ਇੱਥੇ ਦੇਖੋ ਜੀ ਕਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ, ਬਹੁਤ ਜ਼ਿਆਦਾ ਸੀ ਰਸ਼, ਬਹੁਤ ਜ਼ਿਆਦਾ ਸੀ। ਤੇ ਪਹਿਲਾਂ ਇਹਦੇ ਡੈਡੀ ਕਹਿੰਦੇ ਸੀ ਵੀ ਆਪਾਂ ਹਨਾ ਘੁੰਮ ਫਿਰ ਲੈਂਦੇ, ਬਾਅਦ 'ਚ ਮੱਥਾ ਟੇਕਾਂਗੇ। ਮੈਂ ਕਿਹਾ ਨਹੀਂ ਵੀ ਪਹਿਲਾਂ ਆਪਾਂ ਮੱਥਾ ਟੇਕ ਲੈਂਦੇ ਹਾਂ, ਕਿਉਂਕਿ ਭੀੜ ਕਾਫੀ ਹੋ ਜਾਂਦੀ ਹੈ ਫਿਰ ਰਾਤ ਨੂੰ ਤਾਂ, ਕਿਉਂਕਿ ਆਰਤੀ ਦਾ ਟਾਈਮ ਹੁੰਦਾ। ਤੇ ਆਹ ਦੇਖੋ ਜੀ ਸੰਕਟ ਮੋਚਨ ਬਣੀ ਹੋਈ ਹੈ ਜੀ, ਉੱਪਰ ਮੂਰਤੀ ਬਣੀ ਹੋਈ ਹੈ। ਤੇ ਤੁਸੀਂ ਵੀ ਕਰ ਲਓ ਜੀ ਦਰਸ਼ਨ। ਤੇ ਸ਼ੋਪ ਬਹੁਤ ਜ਼ਿਆਦਾ ਬਣੀਆਂ ਹੋਈਆਂ ਦੇਖੋ ਜੀ, ਤੇ ਪ੍ਰਸ਼ਾਦ ਦੀਆਂ ਬਣੀਆਂ ਹੋਈਆਂ, ਪ੍ਰਸ਼ਾਦ ਆਪਾਂ ਲੈ ਸਕਦੇ ਹਾਂ। ਤੇ ਜੇ ਕੋਈ ਖਰੀਦਦਾਰੀ ਸ਼ੋਪਿੰਗ ਵਗੈਰਾ ਕਰਨੀ ਉਹ ਵੀ ਕਰ ਸਕਦੇ ਆਪਾਂ। ਤੇ ਇੱਥੇ ਦੇਖੋ ਜੀ, ਆ ਜਿੱਥੇ ਗੱਡੀ ਖੜ੍ਹੀ ਹੈ, ਇੱਥੇ ਹੈ ਨਾ ਹੋਟਲ ਬਹੁਤ ਜ਼ਿਆਦਾ ਬਣੇ ਹੋਏ, ਧਰਮਸ਼ਾਲਾ ਬਣੀਆਂ ਹੋਈਆਂ ਅਤੇ ਆਪਾਂ ਰੈਂਟ 'ਤੇ ਲੈ ਸਕਦੇ ਹਾਂ ਕੋਈ ਵੀ ਰੂਮ ਜੇ ਲੈਣਾ ਹੋਵੇ। ਇੱਦਾਂ ਦੀ ਵੀ ਆਪਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪੈਂਦਾ ਵੀ ਆਪਾਂ ਨੂੰ ਰੂਮ ਨਹੀਂ ਮਿਲਣਾ, ਐਂ ਨਹੀਂ ਮਿਲਣਾ। ਅਤੇ ਰੈਂਟ ਵੀ ਕੋਈ ਜ਼ਿਆਦਾ ਨਹੀਂ ਹੁੰਦਾ, ਧਰਮਸ਼ਾਲਾ 'ਚ ਤਾਂ ਘੱਟ ਹੀ ਹੁੰਦਾ ਰੈਂਟ, ਹੋਟਲ ਵਗੈਰਾ 'ਚ ਜ਼ਿਆਦਾ ਹੁੰਦਾ ਥੋੜ੍ਹਾ ਜਿਹਾ। ਦੇਖੋ ਜੀ ਕਿਵੇਂ ਹੈ ਨਾ ਗਹਿਰਾਈ ਹੈ ਇੱਧਰ। ਅਤੇ ਇੱਥੇ ਆਈਸਕ੍ਰੀਮ ਵਾਲਾ ਵੀ ਖੜ੍ਹਿਆ ਸੀ। ਬੱਚੇ ਕਹਿੰਦੇ ਆਈਸਕ੍ਰੀਮ ਖਾਣੀ, ਮੈਂ ਕਿਹਾ ਨਹੀਂ ਵੀ ਬਾਅਦ 'ਚ ਲਵਾਂਗੇ ਆਪਾਂ, ਜਦੋਂ ਆਪਾਂ ਮੱਥਾ ਟੇਕ ਲਿਆ। ਪਹਿਲਾਂ ਹਜੇ ਕੁਛ ਨਹੀਂ ਖਾਣਾ ਪੀਣਾ, ਨਾ ਕੋਈ ਸ਼ੋਪਿੰਗ ਕਰਨੀ ਹੈ, ਅਤੇ ਫਿਰ ਹੀ ਆਪਾਂ ਲਵਾਂਗੇ ਸਮਾਨ ਕੁਛ ਵੀ ਲੈਣਾ ਹੋਇਆ ਤਾਂ। ਦੇਖੋ ਜੀ ਐਂ ਬਣੇ ਹੋਏ ਆ ਪਾਰਕਿੰਗ ਵਾਸਤੇ ਵੀ, ਪਾਰਕਿੰਗ ਦੀ ਕੋਈ ਮੁਸ਼ਕਿਲ ਨਹੀਂ ਹੈਗੀ ਵੀ ਆਪਣੇ ਜਿਵੇਂ ਆਪਾਂ ਵਿਜਿਟ ਕਰਦੇ ਹਾਂ ਆਪਣੇ ਸਾਧਨ ਦੇ ਉੱਪਰ, ਕੋਈ ਗੱਡੀ 'ਚ, ਕੋਈ ਮੋਟਰਸਾਈਕਲ 'ਤੇ, ਇੱਥੇ ਹੈ ਨਾ ਆਪਾਂ ਪਾਰਕਿੰਗ 'ਚ ਲਾ ਸਕਦੇ ਹਾਂ ਆਪਣਾ ਸਾਧਨ, ਅਤੇ ਐਂ ਔਖਿਆਈ ਨਹੀਂ ਹੁੰਦੀ ਕੋਈ ਵੀ ਗੱਲ ਦੀ। ਅਤੇ ਬਸ ਅਸੀਂ ਜਾਈ ਜਾਂਦੇ ਸੀ ਅਤੇ ਬਹੁਤ ਜ਼ਿਆਦਾ ਗਰਮੀ ਸੀ, ਅਤੇ ਫਿਰ ਮੈਂ ਕਿਹਾ ਚਲੋ ਕੋਈ ਨਾ ਵੀ ਸ਼ਾਮ ਨੂੰ ਵਧੀਆ ਠੰਡਾ ਹੁੰਦਾ ਮੌਸਮ, ਇੰਨੀ ਗਰਮੀ ਨਹੀਂ ਸੀ ਇੱਥੇ। ਆਪਣੇ ਪੰਜਾਬ 'ਚ ਤਾਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਇੱਥੇ ਇੰਨੀ ਨਹੀਂ ਸੀ। ਅਤੇ ਬਸ ਅਸੀਂ ਜਾਈ ਜਾਂਦੇ ਹਾਂ ਹੁਣ, ਅਤੇ ਸਿੱਧੇ ਹੀ ਜਾਣਾ, ਰਸਤਾ ਸਿੱਧੇ ਹੀ ਜਾਂਦਾ ਇਹ ਬੱਸ ਸਟੈਂਡ ਤੋਂ। ਅਤੇ ਬਸ ਅਸੀਂ ਜਾ ਵੜੇ ਸੀ ਫਿਰ ਸਿੱਧੇ ਹੀ। ਅਤੇ ਬਸ ਨਾਲ ਨਾਲ ਅਸੀਂ ਹੈ ਨਾ ਦੁਕਾਨਾਂ ਵੀ ਦੇਖੀ ਜਾਂਦੇ ਸੀ ਵੀ ਇੱਥੇ ਆਹ ਚੀਜ਼ ਦੀ ਸ਼ੋਪ ਹੈ, ਇੱਥੇ ਆਹ ਚੀਜ਼ ਦੀ ਆ, ਵੀ ਆਉਂਦੇ ਹੋਏ ਆਪਾਂ ਲੈ ਲਾਂਗੇ ਸਮਾਨ। ਅਤੇ ਬਸ ਅਸੀਂ ਹੈ ਨਾ ਨਾਲ ਨਾਲ ਜਾਈ ਜਾਂਦੇ ਹਾਂ ਆਪਦਾ, ਅਤੇ ਨਾਲ ਨਾਲ ਅਸੀਂ ਦੁਕਾਨਾਂ ਵੀ ਦੇਖਦੇ ਹਾਂ ਵੀ ਕਾਹਦੀ ਕੀ ਚੀਜ਼ ਹੈ, ਕੀ ਨਹੀਂ, ਕੀ ਚੀਜ਼ ਕਿੱਥੋਂ ਮਿਲਦੀ ਹੈ। ਕਿਉਂਕਿ ਆਉਂਦੇ ਹੋਏ ਫਿਰ ਹੈ ਨਾ ਆਪਾਂ ਨੂੰ ਐਂ ਪਤਾ ਲੱਗ ਜਾਂਦਾ ਵੀ ਇੱਥੇ ਆਹ ਚੀਜ਼ ਦੀ ਦੁਕਾਨ ਆ, ਆਪਾਂ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆਪਾਂ ਲੈ ਸਕਦੇ ਹਾਂ। ਅਤੇ ਕੱਪੜਿਆਂ ਦੀ ਦੁਕਾਨਾਂ ਵੀ ਬਹੁਤ ਜ਼ਿਆਦਾ ਸੀ, ਬੈਗ ਵਗੈਰਾ ਦੀਆਂ ਹੈ ਨਾ, ਅਤੇ ਚੂੜੀਆਂ ਵਗੈਰਾ ਬਹੁਤ ਜ਼ਿਆਦਾ ਸੀ, ਯਾਨੀ ਕਿ ਦੁਕਾਨਾਂ ਤਾਂ ਤਿੰਨ ਤਿੰਨ ਚਾਰ ਚਾਰ ਸੀ, ਡਬਲ ਡਬਲ। ਅਤੇ ਐਂ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਜ਼ਿਆਦਾ ਭੀੜ ਮਿਲਦੀ ਹੈ ਵੀ ਇੱਕ ਦੁਕਾਨ 'ਤੇ ਰਸ਼ ਹੁੰਦਾ ਵੀ ਉੱਥੋਂ ਹੀ ਆਪਾਂ ਲੈਣੀ ਹੈ, ਦੂਜੀ ਦੁਕਾਨ 'ਤੇ ਵੀ ਆਪਾਂ ਲੈ ਸਕਦੇ ਹਾਂ। ਵੀ ਕਈ ਵਾਰ ਕਸਟਮਰ ਜ਼ਿਆਦਾ ਹੁੰਦਾ ਵੀ ਹੈ ਨਾ ਹੈਂਡਲ ਕਰਦਾ ਹੁੰਦਾ ਬੰਦਾ ਅਤੇ ਗਾਹਕ ਨੂੰ, ਤਾਂ ਕਰਕੇ ਬਸ ਅਸੀਂ ਇੱਥੇ ਆ ਗਏ ਸੀ। ਇੱਥੇ ਅਸੀਂ ਪ੍ਰਸ਼ਾਦ ਲੈਣ ਲੱਗ ਗਏ ਸੀ ਮਾਤਾ ਜੀ ਦੇ ਦਰਬਾਰ ਵਾਸਤੇ।
ਕੜਾਹੀ ਲੈਣ ਲੱਗ ਗਏ ਸੀ। ਮੈਂ ਕਿਹਾ ਚੱਲ ਆਪਾਂ ਕੜਾਹੀ ਦਾ ਲੈ ਲਈਏ ਇੱਥੋਂ। ਅਤੇ ਬਸ ਅਸੀਂ ਤਿਆਰ ਕਰਾਈ ਜਾਂਦੇ ਸੀ, ਉਹ ਕਹਿੰਦੇ ਵੀ ਕਰ ਦਿੰਦੇ ਹਾਂ। ਅਤੇ ਅਸੀਂ ਇੱਥੇ ਹੈ ਨਾ ਚੱਪਲ ਵਗੈਰਾ ਆਪਦੀ ਲਾ ਗਏ ਸੀ ਦੁਕਾਨ ਦੇ ਵਿੱਚ ਹੀ। ਅਤੇ ਬਸ ਚੱਪਲ ਲਾ ਕੇ ਫਿਰ ਅਸੀਂ ਨੰਗੇ ਪੈਰ ਗਏ ਸੀ। ਮਾਤਾ ਦੀ ਚੁੰਨੀ ਦੇ ਦਿੱਤੀ ਸੀ ਉਹਨਾਂ ਨੇ ਉੱਪਰ ਸਾਰੀ, ਉਹਨਾਂ ਨੂੰ ਪਤਾ ਹੀ ਹੁੰਦਾ ਜੀ ਸਾਰਾ ਕੁਛ ਹੈ ਨਾ, ਕੜਾਹੀ ਦਾ ਸਮਾਨ ਬਸ ਉਹਨਾਂ ਨੇ ਤਿਆਰ ਕਰਕੇ ਸਾਨੂੰ ਦੇ ਦਿੱਤੀ ਸੀ। ਅਤੇ ਸਾਡੇ ਕੋਲ ਖੁੱਲ੍ਹੇ ਪੈਸੇ ਹੈ ਨਹੀਂ ਸੀ, 10 1 ਰੁਪਈਆ ਉੱਪਰ। ਫਿਰ 10 ਦਿੱਤੇ ਸੀ ਇਹਦੇ ਡੈਡੀ ਨੂੰ, ਉਹ ਕਹਿੰਦੇ ਨਹੀਂ ਵੀ ਅਸੀਂ ਨਹੀਂ ਲੈਣੇ, ਕੋਈ ਗੱਲ ਨਹੀਂ ਤੁਸੀਂ ਰੱਖੋ। ਅਤੇ ਬਸ ਫਿਰ ਅਸੀਂ ਆ ਗਏ ਸੀ ਦਰਬਾਰ ਸਾਹਿਬ। ਆਹ ਦੇਖੋ ਜੀ, ਹੁਣ ਅਸੀਂ ਚੜ੍ਹਾਈ ਚੜ੍ਹਨ ਲੱਗੇ ਹਾਂ ਮਾਤਾ ਜੀ ਦੇ ਦਰਬਾਰ ਦੀ। ਅਤੇ ਆਹ ਪੌੜੀਆਂ ਆ ਗਈਆਂ, ਇੱਥੇ ਸਟਾਰਟਿੰਗ ਹੁੰਦੀ ਹੈ। ਅਤੇ ਬਸ ਅਸੀਂ ਇੱਥੇ ਫੁੱਲ ਲੈਣ ਲੱਗ ਗਏ ਸੀ। ਅਤੇ ਆਹ ਬੱਚਾ ਦੇਖੋ ਜੀ ਫੁੱਲ ਵੇਚਦਾ ਸੀ। ਅਤੇ ਮੈਂ ਕਿਹਾ ਚੱਲ ਲੈ ਲੈਂਦੇ, ਇੱਕ ਅਸੀਂ ਲੈ ਲਏ ਸੀ ਪਿੱਛੇ, ਇੱਕ ਇੱਥੋਂ ਲੈ ਲਏ ਸੀ। ਮੈਂ ਕਿਹਾ ਚੱਲ ਲੈ ਲੈਂਦੇ ਹਾਂ। ਅਤੇ ਕਿਉਂਕਿ ਫੁੱਲ ਹੈ ਨਾ ਵਧੀਆ ਲੱਗਦੇ ਆਪਾਂ ਨੂੰ ਵੀ ਮਾਤਾ ਜੀ ਦੇ, ਜਿੰਨੀ ਵੀ ਆਪਾਂ ਤੋਂ ਵੀ ਐਂ ਹੁੰਦਾ ਵੀ ਕੋਈ ਚੀਜ਼ 'ਚ ਕਮੀ ਨਾ ਰਹਿ ਜੇ। ਅਤੇ ਵੀ ਆਪਾਂ ਨੂੰ ਐਂ ਬਸ ਜਿਹੜੀ ਵੀ ਚੀਜ਼ ਮਿਲਦੀ ਸੀ ਆਪਾਂ ਨੂੰ, ਆਪਾਂ ਲੈ ਕੇ ਹੈ ਨਾ ਮਾਤਾ ਜੀ ਦੇ ਦਰਬਾਰ 'ਤੇ ਆਪਾਂ ਕਿਹਾ ਚੱਲ ਜਿਹੜੀ ਵੀ ਚੀਜ਼ ਕੋਈ ਘਾਟ ਨਾ ਰਹੇ ਵੀ ਆਪਾਂ ਅਤੇ ਵੀ ਆਪਣਾ ਜਿਹੜੇ ਵੀ ਚੀਜ਼ ਦਾ ਮਨ ਸੀ ਆਪਾਂ ਲੈ ਕੇ ਵੀ ਚੜ੍ਹਾਈਏ ਜ਼ਰੂਰ ਮਾਤਾ ਜੀ ਦੇ ਦਰਬਾਰ 'ਤੇ। ਆਹ ਦੇਖੋ ਜੀ, ਹੁਣ ਅਸੀਂ ਪੌੜੀਆਂ ਚੜ੍ਹੀ ਜਾਂਦੇ ਹਾਂ। ਅਤੇ ਇੱਧਰ ਸ਼ੋਪ, ਇੱਧਰ ਵੀ ਬਹੁਤ, ਜਦੋਂ ਆਪਾਂ ਪੌੜੀਆਂ ਚੜ੍ਹਦੇ ਹਾਂ ਚੜ੍ਹਾਈ, ਇੱਧਰ ਸਾਈਡਾਂ 'ਤੇ ਦੇਖੋ ਜੀ ਕਿੰਨੀਆਂ ਸ਼ੋਪ ਹੈ। ਇੱਥੇ ਵੀ ਆਪਾਂ ਪ੍ਰਸ਼ਾਦ ਵਗੈਰਾ ਲੈ ਸਕਦੇ ਹਾਂ ਅਤੇ ਕੋਈ ਵੀ ਚੀਜ਼ ਲੈ ਸਕਦੇ ਹਾਂ। ਅੰਦਰ ਵੀ ਬਹੁਤ ਸਾਰੀਆਂ ਸ਼ੋਪਾਂ ਅਤੇ ਬਾਹਰ ਤਾਂ ਹੈਗੀਆਂ ਹੀ ਹੈ ਅਤੇ ਸੜਕ ਦੇ ਉੱਪਰ ਤੁਸੀਂ ਦੇਖੀਆਂ ਹੀ ਸੀ। ਅਤੇ ਬਸ ਅਸੀਂ ਇੱਥੋਂ ਹੈ ਨਾ ਜਾਈ ਜਾਂਦੇ ਸੀ ਅਤੇ ਨਾਲ ਨਾਲ ਅਸੀਂ ਹੈ ਨਾ ਮੈਂ ਪਿੱਛੇ ਰਹਿ ਜਾਂਦੀ ਸੀ ਕਿਉਂਕਿ ਮੇਰੀਆਂ ਲੱਤਾਂ ਹੈ ਨਾ ਥੋੜ੍ਹੀਆਂ ਦਰਦ ਕਰਦੀਆਂ ਸੀ। ਮੈਂ ਇੱਥੋਂ ਜ਼ਿਆਦਾ ਤੁਰਿਆ ਪੌੜੀਆਂ ਚੜ੍ਹਿਆ ਮੈਨੂੰ ਸਾਹ ਚੜ੍ਹਨ ਲੱਗ ਜਾਂਦਾ, ਤੁਹਾਨੂੰ ਪਤਾ ਹੀ ਹੈ ਪ੍ਰੋਬਲਮ ਮੈਨੂੰ ਕੀ ਹੈ। ਅਤੇ ਇਹ ਬਸ ਦੇਖੀ ਜਾਂਦੇ ਸੀ ਵੀ ਹਜੇ ਆਈ ਨਹੀਂ। ਅਤੇ ਇਹ ਰਿਸ਼ੂ ਨੂੰ ਕਹਿੰਦੇ ਸੀ, ਕਹਿੰਦੇ ਤੂੰ ਚੜ੍ਹਾ ਲਾ ਉੱਪਰ। ਮੈਂ ਕਿਹਾ ਨਹੀਂ ਵੀ ਮੈਂ ਚੜ੍ਹ ਲੂੰਗੀ ਐਂ ਤਾਂ, ਅਤੇ ਵੀ ਹੌਲੀ ਹੌਲੀ ਆਉਂਦੀ ਹਾਂ ਮੈਂ। ਅਤੇ ਬਸ ਫਿਰ ਅਸੀਂ ਇੱਥੇ ਫੁੱਲ ਲੈਣ ਲੱਗ ਗਏ ਅੱਗੇ ਆ ਕੇ। ਅਤੇ ਫਿਰ ਮੈਂ ਕਿਹਾ ਵੀ ਲੈ ਤਾਂ ਲਏ, ਉਹਦੇ ਡੈਡੀ ਕਹਿੰਦੇ ਕੋਈ ਨਾ ਵੀ ਆਪਾਂ ਲੈ ਲਈਏ। ਅਤੇ ਚਲੋ ਕੋਈ ਗੱਲ ਨਹੀਂ, 10 ਰੁਪਏ ਨਾਲ ਕਿਹੜਾ ਹੈ ਨਾ ਜ਼ਿਆਦਾ ਕੋਈ ਘਾਟਾ ਹੁੰਦਾ, ਚੱਲ ਅਸੀਂ 10 ਦੇ ਹੋਰ ਲੈ ਲਏ ਫੁੱਲ। ਅਤੇ ਬਸ ਅਸੀਂ ਗਾਂਹ ਜਾ ਕੇ ਹੁਣ ਇੱਧਰ ਨੂੰ ਮੁੜਾਂਗੇ ਪੌੜੀਆਂ ਚੜ੍ਹ ਕੇ। ਅਤੇ ਬਸ ਹੈ ਨਾ ਫਿਰ ਗਾਂਹ ਮਾਤਾ ਜੀ ਦਾ ਦਰਬਾਰ ਆ ਜਾਊਗਾ। ਅਤੇ ਦੁਕਾਨਾਂ ਤਾਂ ਜੀ ਬਹੁਤ ਜ਼ਿਆਦਾ ਆ, ਐਂ ਕੋਈ ਗੱਲ ਨਹੀਂ। ਅਸੀਂ ਪੁੱਛਣ ਲੱਗ ਗਏ ਸੀ ਇੱਥੋਂ ਵੀ ਇੱਧਰ ਨੂੰ ਜਾਣਾ ਦਰਬਾਰ ਸਾਹਿਬ ਕਿ ਇੱਧਰ, ਅਤੇ ਫਿਰ ਉਹ ਕਹਿੰਦੇ ਵੀ ਨਹੀਂ ਇੱਧਰੋਂ ਜਾਣਾ। ਅਤੇ ਬਸ ਫਿਰ ਅਸੀਂ ਜਾਣ ਲੱਗ ਗਏ ਸੀ। ਅਤੇ ਮਾਤਾ ਜੀ ਦੇ ਦਰਬਾਰ 'ਤੇ ਹੈ ਨਾ ਜੀ, ਜਿਹਨੂੰ ਮਾਤਾ ਬੁਲਾਉਂਦੀ ਆ, ਜਦੋਂ ਬੁਲਾਵਾ ਆਉਂਦਾ ਉਹਦੀ ਜਾਣਾ ਪੈਂਦਾ। ਅਤੇ ਅਸੀਂ ਤਾਂ ਬਹੁਤ ਸਾਲਾਂ ਦੇ ਸੋਚਦੇ ਸੀ ਵੀ ਹੁਣ ਜਾਵਾਂਗੇ। ਇਹਦੇ ਡੈਡੀ ਨੇ ਕਿੰਨੇ ਵਾਰ ਮੂੰਹ 'ਚੋਂ ਕੱਢਿਆ ਸੀ ਵੀ ਜਾਵਾਂਗੇ ਜਾਵਾਂਗੇ, ਪਰ ਬਸ ਹੈ ਨਾ ਕਹਿੰਦੇ ਹੁੰਦੇ ਜਦੋਂ ਆਪਣੇ ਸੰਯੋਗ ਨਾ ਬਣਨ ਜਾਣ ਦੇ ਉਦੋਂ ਤੱਕ ਮਾਤਾ ਬੁਲਾਉਂਦੀ ਨਹੀਂ, ਜਦੋਂ ਮਾਤਾ ਦਾ ਬੁਲਾਵਾ ਆਉਂਦਾ ਉਦੋਂ ਹੀ ਜਾਣਾ ਪੈਂਦਾ। ਅਤੇ ਬਸ ਜੀ ਮਾਤਾ ਦਾ ਬੁਲਾਵਾ ਆ ਗਿਆ ਸੀ, ਫਿਰ ਅਸੀਂ ਬਸ ਜਾ ਕੇ ਮੈਂ ਕਿਹਾ ਚਲੋ ਜੀ ਮਾਤਾ ਨੇ ਬੁਲਾਇਆ, ਫਿਰ ਆਪਾਂ ਜ਼ਰੂਰ ਜਾਵਾਂਗੇ। ਅਤੇ ਵੀ ਕੋਈ ਵਿਘਨ ਨਾ ਆਵੇ ਆਪਣੇ ਜਾਣ 'ਚ, ਵੀ ਵਧੀਆ ਆਪਣੀ ਯਾਤਰਾ ਸਫਲ ਹੋਈ ਸੀ। ਆਏ ਜੀ ਕੋਈ ਗੱਲ ਨਹੀਂ ਵੀ ਆਪਾਂ ਤੋਂ ਮੱਥਾ ਟੇਕਿਆ ਨਹੀਂ ਗਿਆ ਜਾਂ ਕੋਈ ਰੁਕਾਵਟ ਆਈ ਆਉਣ ਜਾਣ ਦੇ ਵਿੱਚ, ਵਧੀਆ ਆਪਾਂ ਗਏ।
ਵਧੀਆ ਹੈ ਨਾ, ਆਪਣੀ ਸਿਹਤ ਵੀ ਠੀਕ ਰਹੀ, ਆਈ ਨਹੀਂ ਕੋਈ ਔਖਿਆਈ ਆਈ। ਅਤੇ ਘਬਰਾਹਟ ਜਿਹੀ ਤਾਂ ਮਾੜੀ ਮੋਟੀ ਹੁੰਦੀ ਆ ਜੀ, ਕਿਉਂਕਿ ਤੁਹਾਨੂੰ ਪਤਾ ਹੀ ਆ ਮੋੜ ਤੋੜ ਆਉਂਦੇ ਆ ਸੜਕਾਂ ਦੇ ਪਹਾੜਾਂ ਦੇ ਵਿੱਚ। ਅਤੇ ਬਸ ਅਸੀਂ ਆ ਗਏ ਸੀ ਇੱਥੇ। ਅਤੇ ਮੈਨੂੰ ਤਾਂ ਐਂ ਸੀ, ਮੈਂ ਕਿਹਾ ਵੀ ਮੈਨੂੰ ਘਬਰਾਹਟ ਹੋ ਜਾਊਗੀ, ਕਿਉਂਕਿ ਜਦੋਂ ਅਸੀਂ ਪਹਿਲਾਂ ਗਏ ਸੀ ਨਾ, ਉਦੋਂ ਰੀਸ਼ੂ ਨੂੰ ਵੀ ਉਲਟੀਆਂ ਲੱਗ ਗਈਆਂ ਸੀ, ਮੈਨੂੰ ਵੀ। ਅਤੇ ਐਤਕੀ ਰੀਸ਼ੂ ਵੀ ਵਧੀਆ ਰਿਹਾ, ਮੈਂ ਵੀ। ਅਤੇ ਬਸ ਫਿਰ ਮੈਂ ਕਿਹਾ ਚਲੋ ਮਾਤਾ ਨਾਲ ਸੀ ਆਪਣੇ, ਅਤੇ ਮਾਤਾ ਹੀ ਸਾਥ ਦਿੰਦੀ ਹੈ। ਮਾਤਾ ਨੇ ਜਦੋਂ ਬੁਲਾਇਆ ਤਾਂ ਉਹੀ ਆਪੇ ਲੈ ਕੇ ਆਉਂਦੀ ਆ ਆਪਦੇ ਤੱਕ। ਅਤੇ ਬਸ ਅਸੀਂ ਆ ਗਏ ਸੀ। ਆਹ ਦੇਖੋ ਜੀ, ਅਤੇ ਇੱਧਰ ਬਣਿਆ ਹੋਇਆ ਮਾਤਾ ਜੀ ਦਾ ਦਰਬਾਰ ਦੇਖੋ। ਅਤੇ ਬਸ ਇੱਥੋਂ ਅਸੀਂ ਹੁਣ ਚੜ੍ਹਾਂਗੇ ਚੜ੍ਹਾਈ, ਅਤੇ ਅੱਗੇ ਜਾ ਕੇ ਪੌੜੀਆਂ, ਬਸ ਅੱਗੇ ਮਾਤਾ ਜੀ ਦੀ ਗਰਭ ਗੁਫਾ ਆ ਜੂਗੀ।
ਅੱਗੇ ਆ ਕੇ ਬਣਾਈ।
ਤੇ ਦੇਖੋ ਜੀ, ਅਸੀਂ ਆ ਗਏ ਮਾਤਾ ਜੀ ਦੇ ਦਰਬਾਰ ਪਹੁੰਚ ਕੇ, ਤੇ ਉਹ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ ਗੁਫਾ ਬਣੀ ਹੋਈ ਹੈ ਮਾਤਾ ਜੀ ਦੀ, ਜਿੱਥੇ ਦਰਸ਼ਨ ਕਰਨੇ ਆ ਅਸੀਂ ਜਾ ਕੇ। ਤੇ ਲਾਈਨ ਕਾਫੀ ਵੱਡੀ ਸੀ, ਪਰ ਜ਼ਿਆਦਾ ਸਾਨੂੰ ਐਂ ਮਹਿਸੂਸ ਨਹੀਂ ਹੋਇਆ ਵੀ ਜ਼ਿਆਦਾ ਰਸ਼ ਹੈ। ਤੇ ਬਸ ਨਾਲ ਨਾਲ ਜਾਈ ਗਏ ਲੋਕ, ਤੇ ਸਾਡੀ ਵੀ ਵਾਰੀ ਜਲਦੀ ਆ ਗਈ ਸੀ। ਤੇ ਕਿਉਂਕਿ ਵੀਡੀਓ ਅੰਦਰ ਤਾਂ ਬਣਾਉਣ ਨਹੀਂ ਦਿੰਦੇ, ਤੁਹਾਨੂੰ ਪਤਾ ਹੀ ਹੈ, ਕੈਮਰੇ ਆਫ ਹੋ ਜਾਂਦੇ ਆ, ਮੋਬਾਇਲ ਆਫ ਕਰਾ ਦਿੰਦੇ ਆ। ਤੇ ਬਸ ਬਾਹਰੋਂ ਹੀ ਅਸੀਂ ਬਣਾਈ ਸੀ ਇੰਨੀ ਕੁ, ਅੰਦਰਲੇ ਤੁਹਾਨੂੰ ਨਹੀਂ ਦਰਸ਼ਨ ਕਰਾ ਸਕੇ, ਕਿਉਂਕਿ ਅੰਦਰ ਅਲਾਊਡ ਨਹੀਂ ਹੈਗਾ ਕੈਮਰਾ ਲਿਜਾਣਾ ਜਾਂ ਮੋਬਾਇਲ ਲਿਜਾਣਾ। ਤੇ ਬਸ ਫਿਰ ਅਸੀਂ ਹੈ ਨਾ ਬਾਹਰੋਂ ਬਾਹਰੋਂ ਸ਼ੂਟ ਕੀਤੀ ਸੀ, ਥੋੜ੍ਹੀ ਜਿਹੀ ਕਲਿੱਪ ਲਈ ਸੀ। ਤੇ ਬਸ ਅਸੀਂ ਹੁਣ ਜਾਈ ਜਾਂਦੇ ਹਾਂ ਅਗਾਂਹ, ਅੱਗੇ ਹੋਈ ਜਾਂਦੇ ਹਾਂ, ਅੱਗੋਂ ਲੋਕ ਜਾਈ ਜਾਂਦੇ ਉੱਧਰ ਦੂਸਰੀ ਸਾਈਡ 'ਤੇ, ਉਹ ਜਾ ਕੇ ਬਸ ਹੈ ਨਾ ਦੂਸਰੀ ਸਾਈਡ ਤੋਂ ਬਾਹਰ ਨੂੰ ਜਾਣ ਦਾ ਰਸਤਾ ਉੱਧਰ ਨਿਕਲ ਜਾਂਦੇ ਆ, ਜਿੱਧਰ ਬਣਿਆ ਹੋਇਆ ਜੀ, ਉੱਧਰ ਦਰਖਤ ਬਣਿਆ ਹੋਇਆ ਜਿੱਥੇ ਖੰਮਣੀਆਂ ਵਗੈਰਾ ਬੰਨ੍ਹਦੇ ਆ, ਖੋਲ੍ਹਦੇ ਆ। ਤੇ ਤੁਹਾਨੂੰ ਪਤਾ ਹੀ ਆ, ਆਪਦੀ ਮਨੋਕਾਮਨਾ ਬੋਲ ਕੇ ਹੈ ਨਾ ਖੋਲ੍ਹ ਦਿੰਦੇ ਆ, ਬੰਨ੍ਹ ਵੀ ਸਕਦੇ ਆ। ਤੇ ਉੱਧਰਲੀ ਸਾਈਡ ਬਸ ਅਸੀਂ ਜਾ ਵੜਾਂਗੇ ਮੱਥਾ ਟੇਕਣ।
ਜੈ ਮਾਤਾ ਦੀ, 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 ਜੈ ਮਾਤਾ ਦੀ।
ਤੇ ਅਸੀਂ ਇੱਥੇ ਜੀ ਹੈ ਨਾ ਕੈਮਰਾ ਔਨ ਕਰਾਤਾ ਸੀ, ਮੈਂ ਕਿਹਾ ਚੱਲ ਬਣਾ ਲਈ। ਤੇ ਫਿਰ ਬਸ ਇੱਥੇ ਪਤਾ ਲੱਗ ਗਿਆ ਸੀ ਇਹਨਾਂ ਨੂੰ ਤੇ ਇਹਨਾਂ ਨੇ ਕੈਮਰਾ ਆਫ ਕਰਾਤਾ ਸੀ, ਕਹਿੰਦੇ ਵੀ ਇੱਥੇ ਅਲਾਊਡ ਨਹੀਂ ਹੈਗਾ ਵੀਡੀਓ ਬਣਾਉਣੀ। ਤੇ ਅਸੀਂ ਇੱਧਰਲੀ ਸਾਈਡ ਆ ਗਏ ਸੀ। ਬਸ ਆਹ ਦੇਖੋ ਜੀ, ਮੌਸਮ ਕਿੰਨਾ ਸੁਹਾਵਣਾ ਹੋਇਆ। ਤੇ ਇੱਧਰ ਫਿਰ ਅਸੀਂ ਖੰਮਣੀ ਵਗੈਰਾ ਖੋਲ੍ਹਤੀ ਸੀ। ਤੇ ਆਹ ਦੇਖੋ ਜੀ, ਇੱਥੇ ਖੰਮਣੀਆਂ ਖੋਲ੍ਹਦੇ ਆ, ਬੰਨ੍ਹਦੇ ਵੀ ਆ ਮਨੋਕਾਮਨਾ ਬੋਲ ਕੇ। ਜਿਨ੍ਹਾਂ ਦੀ ਪੂਰੀ ਹੋ ਜਾਂਦੀ ਆ ਉਹ ਖੋਲ੍ਹ ਦਿੰਦੇ ਆ ਕੇ, ਤੇ ਜਿਨ੍ਹਾਂ ਨੇ ਆਪਦੀ ਮਨੋਕਾਮਨਾ ਮੰਗਣੀ ਹੁੰਦੀ ਉਹ ਬੰਨ੍ਹ ਦਿੰਦੇ ਆ। ਤੇ ਬਸ ਅਸੀਂ ਫਿਰ ਮੱਥਾ ਵਗੈਰਾ ਟੇਕਿਆ ਉਹਦਾ ਤੇ ਵਧੀਆ ਚੌਂਕੀ ਭਰੀ ਮਾਤਾ ਜੀ ਦੀ ਦਰਬਾਰ 'ਚ। ਤੇ ਬਸ ਫਿਰ ਅਸੀਂ ਆ ਗਏ ਸੀ ਇੱਧਰ ਸ਼ੋਪ ਦੇ ਉੱਪਰ, ਮੱਥਾ ਟੇਕ ਕੇ ਆਪਦਾ ਪ੍ਰਸ਼ਾਦ ਵਗੈਰਾ ਚੜ੍ਹਾ ਕੇ ਅਸੀਂ ਇੱਥੇ ਲੱਗੇ ਸੀ ਜੋਤ ਲੈਣ। ਤੇ ਜੋਤ ਦੇਖਦੇ ਸੀ ਤੇ ਇਹ ਕਹਿੰਦੇ ਵੀ ਜਿਸ 'ਚ ਅਗਰਬੱਤੀ ਵੀ ਲੱਗ ਜਾਂਦੀ ਉਹ ਲੈ ਲਾ, ਤੇ ਉਹ ਕਾਫੀ ਵੱਡੀ ਸੀ ਜੀ ਹੈ ਨਾ। ਤੇ ਫਿਰ ਮੈਂ ਕਿਹਾ ਨਹੀਂ, ਐਡੀ ਵੱਡੀ ਨਹੀਂ ਲੈਣੀ, ਵੀ ਛੋਟੀ ਜਿਹੀ ਅਗਰਬੱਤੀ ਲਾਉਣ ਵਾਸਤੇ ਹੋਵੇ ਸੁਰਾਖ ਜਿਹਾ, ਤੇ ਉਹ ਸਾਨੂੰ ਮਿਲੀ ਨਹੀਂ। ਤੇ ਫਿਰ ਬਸ ਅਸੀਂ ਦੇਖੀ ਜਾਂਦੇ ਸੀ, ਲੱਭਦੇ ਸੀ। ਉਹ ਕਹਿੰਦੇ ਵੀ ਦੇਖ ਲਓ ਜੇ ਹੈਗੀ ਤਾਂ। ਤੇ ਪਰ ਅਸੀਂ ਦੇਖੀਆਂ, ਸੁਨੇਹਾ ਨੇ ਵੀ ਦੇਖੀਆਂ, ਮੈਂ ਵੀ, ਤੇ ਇਹਦੇ ਵਿੱਚ ਹੈਗੀ ਸੀ ਸੁਰਾਖ, ਪਰ ਉਹਦੇ ਵਿੱਚ ਫਿਰ ਉਹ ਆਉਣੀ ਨਹੀਂ ਸੀ ਸੁਰਾਖ ਦੇ ਵਿੱਚ ਅਗਰਬੱਤੀ, ਉਹ ਡਿੱਗ ਜਾਂਦੀ ਹੈ। ਤਾਂ ਕਰਕੇ ਮੈਂ ਕਿਹਾ ਨਹੀਂ ਵੀ ਇਹ ਨਹੀਂ। ਤੇ ਉਹ ਕਹਿੰਦੇ ਵੀ ਅੱਡ ਲੈ ਲਓ ਵੀ ਅਗਰਬੱਤੀ ਲੈਣ ਨੂੰ। ਮੈਂ ਕਿਹਾ ਨਹੀਂ ਵੀ ਉਹ ਨਹੀਂ ਲੈਣੀ ਤੇ ਵੀ ਇਹੀ ਠੀਕ ਹੈ। ਤੇ ਇਹਦੇ ਡੈਡੀ ਮਾਲਾ ਦੇਖੀ ਜਾਂਦੇ ਸੀ, ਇਹਨਾਂ ਨੇ ਮਾਲਾ ਲੈਣੀ ਸੀ। ਤੇ ਇੱਥੇ ਤੁਲਸੀ ਮਾਲਾ, ਚੰਦਨ ਦੀ ਮਾਲਾ, ਸਾਰੀਆਂ ਮਾਲਾ ਮਿਲਦੀਆਂ, ਕੋਈ ਵੀ ਲੈਣੀ ਹੋਵੇ, ਰੁਦਰਾਕਸ਼ ਦੀਆਂ ਵੀ ਮਿਲਦੀਆਂ ਹੈ ਨਾ। ਤੇ ਫਿਰ ਇਹਦੇ ਡੈਡੀ ਕਹਿੰਦੇ ਵੀ ਮੈਂ ਹਨੂੰਮਾਨ ਦੀ ਲੈਣੀ ਆ, ਹਨੂੰਮਾਨ ਦਾ ਲੋਕਟ ਪਾਇਆ ਹੋਇਆ ਸੀ ਵਿੱਚ, ਮੂਰਤੀ ਬਣੀ ਹੋਈ ਸੀ ਮਾਲਾ ਦੇ ਵਿੱਚ। ਤੇ ਫਿਰ ਅਸੀਂ ਆ ਗਏ ਸੀ ਜੀ ਸਾਰੇ ਸ਼ੋਪਿੰਗ ਵਗੈਰਾ ਕਰਕੇ ਰੈਸਟੋਰੈਂਟ ਦੇ ਵਿੱਚ ਰੋਟੀ ਖਾਣ। ਤੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ ਕਿਉਂਕਿ ਸਵੇਰ ਦੀ ਰੋਟੀ ਘਰੋਂ ਹੀ ਖਾ ਕੇ ਤੁਰੇ ਸੀ। ਤੇ ਬਸ ਅਸੀਂ ਫਿਰ ਇੱਥੇ ਰੋਟੀ ਖਾਣ ਲੱਗ ਗਏ ਸੀ। ਇਹਨਾਂ ਨੇ ਸਾਗ ਨਾਲ ਰੋਟੀ ਲਈ ਸੀ, ਅਸੀਂ ਦਾਲ ਨਾਲ। ਤੇ ਬਸ ਜੀ ਕਰਦੇ ਵੀਡੀਓ the and ਇੱਥੇ ਹੀ, ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ।